ਇੱਕ ਕਿੱਲੇ ਦਾ ਜਿਹੜਾ ਰੇਟ ਆ ਮੇਨ ਸੜਕ ਦੇ ਉੱਤੇ, ਮੇਨ ਹਾਈਵੇ ਦੇ ਉੱਤੇ ਉੱਪਰ ਗੱਲ ਕਰਾਂ ਬਠਿੰਡਾ ਜ਼ੀਰਕਪੁਰ ਦੇ ਉੱਪਰ, ਤਾਂ ਕੀ ਰੇਟ ਹੈ?
ਅਸਲੀਅਤ ਰੇਟ ਆ ਉਹ ਤਾਂ 70-80 ਲੱਖ ਕਨਾਲ ਨੂੰ ਪਹੁੰਚਿਆ ਪਿਆ। ਮੈਂ ਖੁਦ ਵੀ ਜਾ ਕੇ ਵੇਖਿਆ ਵੀ ਉੱਥੇ ਇੱਕ ਤਾਂ ਕਿੱਲਾ 2 ਨੰਬਰ ਹੈ, ਇੱਕ 3 ਨੰਬਰ ਆ, ਇੱਕ 'ਚ ਪੈਟਰੋਲ ਪੰਪ ਲੱਗ ਚੁੱਕਿਆ, ਉਹਦੀ ਹੋਈ ਵੀ ਹੈ ਜਿਹੜੀ ਵਪਾਰਕ ਉਹਨੂੰ ਜ਼ਮੀਨ ਡਿਕਲੇਅਰ ਕਰਨ ਦੀ ਕਾਰਵਾਈ, ਉਹਨੂੰ ਤਾਂ 2 ਕਰੋੜ 22 ਲੱਖ ਰੁਪਈਆ ਬੇਸ ਰੇਟ ਪਾਇਆ ਤੇ ਉਹਦੇ 1 ਇੰਚ ਦੀ ਵਿੱਥ ਤੇ ਜਿਹੜਾ ਖੇਤੀ ਕਾਸ਼ਤਕਾਰ ਦਾ ਕਿੱਲਾ ਸ਼ੁਰੂ ਹੋ ਜਾਂਦਾ ਉਹਦਾ ਬੇਸ ਰੇਟ 24 ਲੱਖ ਰੁਪਏ ਪਾਇਆ। ਉਹਦਾ ਹੁਣ 3 ਗੁਣਾ ਕਰਕੇ ਉਹਦਾ ਸਭ 72 ਲੱਖ ਬਣੂਗਾ, ਉਹਦਾ 7 ਕਰੋੜ ਦੇ ਲਗਭਗ ਬਣੂਗਾ। ਇਹ ਫਿਰ ਕਿਸਾਨ ਨਾਲ ਅਨਿਆਂ ਨਹੀਂ ਤਾਂ ਹੋਰ ਕੀ ਹੈ। ਸੁਪਰੀਮ ਕੋਰਟ ਨੇ ਇੱਕ ਡਾਇਰੈਕਸ਼ਨ ਦਿੱਤੀ ਹੋਈ ਆ ਵੀ ਇਹ ਆਂਕਿਆ ਜਾਵੇ ਵੀ ਜ਼ਮੀਨ ਕਿਹੋ ਜਿਹੇ ਰਸਤੇ ਤੇ ਆ, ਜ਼ਮੀਨ ਦੀ ਕੁਆਲਿਟੀ ਕੀ ਆ, ਜ਼ਮੀਨ ਦਾ ਭਵਿੱਖ ਕੀ ਹੈ। ਹੁਣ ਜੇ ਦੇਖਿਆ ਜਾਵੇ ਤਾਂ ਲਹਿਰਾ ਮੁਹੱਬਤ ਤੇ ਲਹਿਰਾ ਬੇਗਾ ਦੇ ਕੋਲੇ ਜਿੱਥੇ ਜ਼ਮੀਨ ਐਕਵਾਇਰ ਕੀਤੀ ਹੈ, ਇੱਕ ਪਾਸੇ ਤਾਂ ਟੂਰਿਸਟ ਪਲੇਸ ਵੀ ਬਣ ਗਿਆ, ਦੂਜਾ ਥਰਮਲ ਪਲਾਂਟ ਦਾ ਵਿਕਸਿਤ ਬਾਜ਼ਾਰ ਹੈ, ਉਹਦੇ ਨੇੜੇ ਹੀ ਨਾਮੀ ਵਿੱਦਿਅਕ ਅਦਾਰੇ ਆ ਪ੍ਰਾਈਵੇਟ ਖੇਤਰ ਦੇ, ਉਹ ਤੋਂ 2-3 ਕਿਲੋ 4-5 ਕਿਲੋਮੀਟਰ ਦੀ ਵਿੱਥ ਤੇ ਸ਼ਾਇਦ ਉਹ ਨੇੜੇ ਜਾ ਕੇ ਆਦੇਸ਼ ਯੂਨੀਵਰਸਿਟੀ ਬਠਿੰਡਾ ਆ ਜਾਂਦੀ ਹੈ। ਹਾਂ, ਮਾਰਬਲ ਦਾ ਬਾਜ਼ਾਰ ਆ ਗਿਆ। ਤੇ ਇਸ ਲਈ ਇਹ ਸ਼ਹਿਰੀ ਨੁਮਾ ਜ਼ਮੀਨ ਹੈ, ਇਹਦਾ ਜਿਹੜਾ ਭਾਅ ਹੈ ਇਹਦੀਆਂ ਸਾਰੀਆਂ ਹਕੀਕਤਾਂ ਦੇਖ ਕੇ ਮਿਥਿਆ ਜਾਣਾ ਚਾਹੀਦਾ। ਜਿਹੜੇ ਹੈਗੇ ਆ ਇੱਥੇ ਕਲੈਕਟਰ ਰੇਟ ਬਣਾਏ ਵੇ, ਉਹ ਬਿਲਕੁਲ ਜਿਹੜੇ ਹਕੀਕੀ ਰੇਟਾਂ ਨਾਲ ਮੇਲ ਨਹੀਂ ਖਾਂਦੇ, ਕਿਉਂਕਿ ਹਰ ਕੋਈ ਆਪਦੀ ਉਹ ਫੀਸ ਬਚਾਉਣ ਦਾ ਮਾਰਾ ਤੇ ਜੇ ਉਹ ਸੌਦਾ ਜਿੰਨੇ ਦਾ ਹੁੰਦਾ ਤਾਂ ਉਹ ਤੋਂ ਘੱਟ ਤੋਂ ਘੱਟ ਜਿੰਨਾ ਕਲੈਕਟਰ ਰੇਟ ਮਿਥਿਆ ਹੁੰਦਾ ਉਹ ਤੇ ਕਰਾਉਂਦੇ। ਉਹ ਤਾਂ ਆਮ ਵੀ ਇੱਕ ਧਾਰਨਾ ਬਣ ਚੁੱਕੀ ਆ ਵੀ ਇਹ ਤਾਂ ਇੱਕ ਸਟੈਂਪ ਡਿਊਟੀ ਇਕੱਠੀ ਕਰਨ ਵਾਸਤੇ ਇੱਕ ਕਲੈਕਟਰ ਰੇਟ ਮਿਥਿਆ ਜਾਂਦਾ ਗਾ, ਜਦੋਂ ਕਿ ਸਰਕਾਰਾਂ ਦਾ ਵਧੀਆ ਪ੍ਰਬੰਧ ਤਾਂ ਕਿਹਾ ਜਾ ਸਕਦਾ ਵੀ ਉਹਦੀ ਜਿਹੜੀ ਸਟਾਂਪ ਡਿਊਟੀ ਆ ਘਟਾ ਲਈ ਜਾਵੇ ਤੇ ਜਿਹੜਾ ਰੇਟ ਹੈ ਉਹਨੂੰ ਅਸਲੀਅਤ ਮੁਤਾਬਕ ਕੀਤਾ ਜਾਵੇ। ਕਿਹਾ ਜਾਂਦਾ ਵੀ ਇੱਕ ਉਹ ਖੇਤੀ ਕਾਨੂੰਨਾਂ ਬਾਰੇ ਕਹਿੰਦੇ ਵੀ ਕਿਸਾਨ ਨੂੰ ਇੱਕ ਇੰਨੀ ਖੁੱਲ੍ਹ ਦੇ ਦਿਆਂਗੇ ਵੀ ਆਪਦੀ ਜ਼ਮੀਨ ਆਪਦੀ ਜਿਣਸ ਆ ਜਿਹੜੀ ਉਹ ਕਿਤੇ ਵੀ ਲਿਜਾ ਕੇ ਵੇਚ ਸਕੂਗਾ ਕਿਸਾਨ। ਹੁਣ ਕਿਸਾਨਾਂ ਦੇ ਵੀ ਅਸੀਂ ਆਪਦੀ ਬਲਦ ਰੇਹੜੀ ਤੇ ਲੈ ਕੇ ਕਿੱਥੋਂ ਦੱਖਣ ਦੇ ਵਿੱਚ ਦੀਆਂ ਸਟੇਟਾਂ 'ਚ ਜਾ ਕੇ ਆਪਦਾ ਉਹ ਕੋਈ ਜਿਣਸ ਜਾਂ ਗੋਭੀ ਵੇਚ ਆਵਾਂਗੇ। ਅਸੀਂ ਤਾਂ ਛੋਟੇ ਕਿਸਾਨ ਆ ਤੇ ਅਸੀਂ ਤਾਂ ਇੱਥੋਂ ਜਿਹੜੀ ਕਾਸ਼ਤ ਕਰਨੀ ਆ ਇੱਥੇ ਮੋੜਾਂ ਤੇ ਬੈਠ ਕੇ ਵੇਚਣੀ ਹੈ, ਸਾਨੂੰ ਤਾਂ ਐਡੀਆਂ ਸੜਕਾਂ ਦੀ ਲੋੜ ਨਹੀਂ। ਉਹ ਕਹਿ ਰਹੇ ਆ ਜਿਨ੍ਹਾਂ ਦੀ ਜ਼ਮੀਨ ਆਈ ਹੈ, ਉਹ ਤਾਂ ਇਸ ਤੋਂ ਮਾਫੀ ਚਾਹੁੰਦੇ ਆ, ਪਰ ਉਹ ਤਾਂ ਦੇ ਵੀ ਸਾਡੇ ਤੇ ਪ੍ਰੋਜੈਕਟ ਥੋਪਿਆ ਗਿਆ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਜਿੱਥੇ ਕੇਂਦਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਕੋਰਟ ਦੇ ਵਿੱਚ ਜਿਹੜਾ ਹੈਗਾ ਉਹ ਖਿੱਚਿਆ ਜਾ ਰਿਹਾ, ਜਿੱਥੇ ਨਿਤਿਨ ਗਡਕਰੀ ਹੋਰਾਂ ਦੇ ਵੱਲੋਂ ਪ੍ਰੋਜੈਕਟ ਜਿਹੜੇ ਨੇ ਉਹ ਰੱਦ ਕਰਨ ਦੀਆਂ ਧਮਕੀਆਂ ਤੱਕ ਦਿੱਤੀਆਂ ਜਾ ਰਹੀਆਂ, ਰੱਦ ਕਰਨ ਬਾਰੇ ਜਿਹੜਾ ਉਹ ਕਿਹਾ ਜਾ ਰਿਹਾ। ਤਾਂ ਹੁਣ ਪੰਜਾਬ ਸਰਕਾਰ ਵੀ ਜਿਹੜੀ ਹੈਗੀ ਤੇਜ਼ ਤਰਾਰ ਦੇ ਨਾਲ ਜਿਹੜੀਆਂ ਜ਼ਮੀਨਾਂ ਹਾਲੇ ਕਬਜ਼ਾ ਲੈਣ ਕੰਨੀਓਂ ਰਹਿੰਦੀਆਂ ਸੀ ਉਹਨਾਂ ਤੇ ਕਬਜ਼ਾ ਜਿਹੜਾ ਹੈਗਾ ਕਬਜ਼ੇ ਦੀਆਂ ਪ੍ਰਕਿਰਿਆਵਾਂ ਤੇਜ਼ ਕਰ ਦਿੱਤੀਆਂ ਨੇ। ਇਸੇ ਦੌਰਾਨ ਪਿਛਲੇ ਦਿਨਾਂ ਦੀ ਘਟਨਾ ਦੁੰਨੇ ਵਾਲੇ ਦੀ ਸਾਹਮਣੇ ਆਉਂਦੀ ਆ, ਜਾਂ ਉਸ ਤੋਂ ਬਾਅਦ ਦੀ ਗੱਲ ਕਰਾਂ ਤਾਂ ਪਿੰਡ ਲਹਿਰਾ ਖਾਨਾ, ਲਹਿਰਾ ਬੇਗਾ, ਲਹਿਰਾ ਮੁਹੱਬਤ, ਇੱਥੋਂ ਦੀਆਂ ਘਟਨਾਵਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ।
ਪਰ ਭਾਰਤਮਾਲਾ ਪ੍ਰੋਜੈਕਟ ਦੇ ਵਿੱਚ ਜਿੱਥੇ ਕਿਸਾਨ ਇਹ ਮੰਗ ਕਰ ਰਹੇ ਨੇ ਕਿ ਸਾਨੂੰ ਸਾਡੀ ਜ਼ਮੀਨ ਦਾ ਢੁਕਵਾਂ ਮੁੱਲ ਨਹੀਂ ਦਿੱਤਾ ਗਿਆ, ਉੱਤੇ ਪਹਿਲੂ ਵੀ ਜਿਹੜਾ ਹੈਗਾ ਉਹ ਲੁਕਵਾਂ ਆ। ਤਾਂ ਇਸ ਦੇ ਤਹਿਤ ਹੀ ਪਿਛਲੇ ਦਿਨਾਂ ਦੇ ਵਿੱਚ ਅਜੀਤ ਦੇ ਪੱਤਰਕਾਰ ਗੁਰਦਰਸ਼ਨ ਸਿੰਘ ਲੁੱਦੜ ਹੋਰਾਂ ਦੇ ਵੱਲੋਂ ਜਿਹੜਾ ਹੈਗਾ ਇੱਕ ਲੇਖ ਲਾਇਆ ਜਾਂਦਾ। ਉਸ ਲੇਖ ਦੇ ਵਿੱਚ ਇਸ ਲੁਕਵੇਂ ਪੱਖ ਨੂੰ ਜਿਹੜਾ ਉਭਾਰਿਆ ਜਾਂਦਾ। ਉਸ ਦੇ ਉੱਪਰ ਅੱਜ ਜਿਹੜੀ ਆ ਗੱਲਬਾਤ ਕਰਾਂਗੇ, ਮੇਰੇ ਨਾਲ ਲੁੱਦੜ ਸਾਹਿਬ ਹੋਣਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਲੁੱਦੜ ਸਾਹਿਬ, ਸਵਾਗਤ ਆ rmb television.
ਬਹੁਤ ਬਹੁਤ ਧੰਨਵਾਦ ਜੀ ਜਸਪ੍ਰੀਤ ਜੀ।
ਲੁੱਦੜ ਸਾਹਿਬ, ਕਿਵੇਂ ਦੇਖਦੇ ਹੋ ਜਿਹੜੇ ਲੁਕਵੇਂ ਪੱਖ ਦੀ ਤੁਸੀਂ ਗੱਲ ਤੁਹਾਡੇ ਲੇਖ ਦੇ ਵਿੱਚ ਕੀਤੀ ਗਈ ਆ? ਇਹ ਮੁੱਦਾ ਮਨਪ੍ਰੀਤ ਸਿੰਘ ਐਲੀ ਹੋਰਾਂ ਦੇ ਵੱਲੋਂ ਵੀ ਉਠਾਇਆ ਗਿਆ। ਕਿਸਾਨ ਵਾਰੋ-ਵਾਰ ਮੰਗ ਕਰ ਰਹੇ ਨੇ ਕਿ ਸਾਨੂੰ ਢੁਕਵਾਂ ਮੁੱਲ ਨਹੀਂ ਦਿੱਤਾ ਜਾ ਰਿਹਾ। ਜੇਕਰ ਲਹਿਰੇ ਬੇਗੇ ਦੀ ਗੱਲ ਕਰੀਏ ਤਾਂ ਲਹਿਰੇ ਬੇਗੇ ਦੇ ਵਿੱਚ ਜਿੱਥੇ ਇੱਕ ਤਰਫ ਪੈਟਰੋਲ ਪੰਪ ਆ, ਨਾਲ ਹੀ ਕਿਸਾਨ ਦੀ ਜ਼ਮੀਨ ਆ। ਪੈਟਰੋਲ ਪੰਪ ਨੂੰ ਤਕਰੀਬਨ 7 7.5 ਕਰੋੜ, ਪਰ ਕਿਸਾਨ ਦੀ ਜ਼ਮੀਨ ਦਾ ਮੁੱਲ ਉੱਥੇ ਜਿਹੜਾ ਹੈਗਾ ਉਹ 80 70 80 ਲੱਖ ਰਹਿ ਜਾਂਦਾ। ਇਹ ਸਭ ਪਹਿਲੂ ਨੂੰ ਕਿਵੇਂ ਦੇਖਦੇ ਹੋ?
ਇਹ ਜੀ ਕਿਸਾਨਾਂ ਨਾਲ ਸਰਾਸਰ ਅਨਿਆਂ ਤਾਂ ਹੈਗਾ ਹੀ ਹੈਗਾ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ। ਪਰ ਜਿਹੜਾ ਕਿਸਾਨਾਂ ਨੇ ਤਿੰਨ ਜਿਹੜੇ ਖੇਤੀ ਕਾਨੂੰਨ ਲਿਆਂਦੇ ਗਏ, ਉਹਦੇ ਖਿਲਾਫ ਜਿਹੜੀ ਇਹਨਾਂ ਨੇ ਕਿਸਾਨਾਂ ਨੇ ਬਹੁਤ ਵੱਡੀ ਵਿਆਪਕ ਪੱਧਰ 'ਤੇ ਐਜੀਟੇਸ਼ਨ ਕੀਤੀ, ਉਹਦਾ ਇੱਕ ਕਾਰਨ ਵੀ ਇਹੀ ਸੀਗਾ। ਸਰਕਾਰ ਕਹਿ ਰਹੀ ਸੀ ਵੀ ਅਸੀਂ ਜਾਂ ਤਾਂ ਸਮਝਾ ਨਹੀਂ ਤੁਹਾਨੂੰ ਸਕੇ ਤੇ ਜਾਂ ਕਿਸਾਨ ਸਮਝ ਨਹੀਂ ਸਕੇ ਵੀ ਨਵਾਂ ਖੇਤੀ ਵਿਕਾਸ ਮਾਡਲ ਕਿਸਾਨੀ ਦੇ ਕਿੰਨਾ ਫਾਇਦੇ 'ਚ ਆ। ਨੇਤਾ ਜਿਹੜੇ ਕਿਸਾਨ ਨੇਤਾ ਸੀਗੇ ਜਿਹੜੇ, ਉਹਨਾਂ ਨੇ ਕਿਹਾ, ਕਿਸਾਨਾਂ ਨੂੰ ਜਾਗਰੂਕ ਕੀਤਾ ਵੀ ਜਿਹੜਾ ਨਵਾਂ ਖੇਤੀ ਵਿਕਾਸ ਮਾਡਲ ਹੈ ਇਹ ਬਿਲਕੁਲ ਕਿਸਾਨਾਂ ਨੂੰ ਜ਼ਮੀਨਾਂ ਖੋਹਣ ਵਾਸਤੇ ਹੈ, ਕਿਸਾਨਾਂ ਦੇ ਉਜਾੜੇ ਲਈ ਹੈ, ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਇਹ ਪਾਲਣ ਲਈ ਹੈ। ਉਸ ਸਮੇਂ ਕਿਸਾਨ ਲੋਕਾਂ ਨੂੰ ਜਾਗਰੂਕ ਕਰਨ 'ਚ ਕਿਸਾਨ ਨੇਤਾ ਕਾਮਯਾਬ ਹੋਏ। ਲੋਕਾਂ ਨੇ ਵੱਡੀ ਪੱਧਰ 'ਤੇ ਜਾ ਕੇ ਦਿੱਲੀ ਦੀਆਂ ਬਰੂਹਾਂ ਮੱਲੀਆਂ ਤੇ ਉਹ ਬਿੱਲ ਰੱਦ ਕਰਵਾਏ।
ਜੀ।
ਹੁਣ ਕਿਸਾਨ ਉਸ ਨਜ਼ਰੀਏ ਨਾਲ ਹੀ ਵੇਖ ਰਹੇ ਆ ਵੀ ਜਿਹੜਾ ਜ਼ਮੀਨਾਂ ਸਾਡੀਆਂ ਉਹਨਾਂ ਨੇ ਜਿਹੜੀਆਂ ਫਰੰਟ 'ਤੇ ਆ ਗਈਆਂ, ਉਹਨਾਂ ਨੇ 70 80 ਸਾਲ ਕੀ ਸੈਂਕੜੇ ਸਾਲ ਉਜਾੜੇ ਝੱਲੇ।
ਬਿਲਕੁਲ।
ਹੁਣ ਇਹ ਅੱਜੇ ਤਾਂ ਜ਼ਮੀਨ ਫਰੰਟ 'ਤੇ ਆ ਨਹੀਂ ਗਈ। ਇਹ ਦਰਖਤਾਂ ਦੀ ਮਾਰ ਵੀ ਇੱਥੇ, ਪ੍ਰਦੂਸ਼ਣ ਦੀ ਮਾਰ ਵੀ ਇੱਥੇ, ਪਸ਼ੂਆਂ ਦੀ ਜਿਹੜੀ ਉਜਾੜੇ ਦੀ ਮਾਰ ਵੀ ਇੱਥੇ। ਪੁਰਾਣੇ ਸਮਿਆਂ ਦੇ ਵਿੱਚ ਛੋਲੇ ਗੰਨਾ ਹੋਇਆ ਕਰਦਾ ਸੀ, ਉਹਦਾ ਉਜਾੜਾ ਵੀ ਸੜਕਾਂ ਦੇ ਨਾਲ ਸੀ।
ਜੀ।
ਅਤੇ ਜੇ ਹੁਣ ਕੋਈ ਚੰਗਾ ਮੁੱਲ ਮਿਲਣ ਦੀ ਉਹਨਾਂ ਨੂੰ ਉਮੀਦ ਬਣੀ, ਨਾਲ ਹੁਣ ਇਸੇ ਜਿਹੜੀ ਬੇਗਾ ਬਠਿੰਡਾ ਸੜਕ ਹੈਗੀ ਆ, ਰਾਮਪੁਰਾ ਬਠਿੰਡਾ ਸੜਕ ਹੈ, ਬਠਿੰਡਾ ਜੀਰਕਪੁਰ ਕਹਿ ਦਿੰਦੇ ਇਹਨੂੰ, ਨੈਸ਼ਨਲ ਹਾਈਵੇ, ਇਹਦੇ 'ਤੇ ਹੁਣ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਆਈ ਉਹਨਾਂ ਦਾ ਹੁਣ 77 ਮਸਤੀਲ ਦਾ ਮੈਂ ਖੁਦ ਵੀ ਜਾ ਕੇ ਵੇਖਿਆ ਵੀ ਉੱਥੇ ਇੱਕ ਤਾਂ ਕਿੱਲਾ 2 ਨੰਬਰ ਆ, ਇੱਕ 3 ਨੰਬਰ ਆ, ਇੱਕ 'ਚ ਪੈਟਰੋਲ ਪੰਪ ਲੱਗ ਚੁੱਕਿਆ, ਉਹਦੀ ਹੋਈ ਵੀ ਹੈ ਜਿਹੜੀ ਵਪਾਰਕ ਉਹਨੂੰ ਜ਼ਮੀਨ ਡਿਕਲੇਅਰ ਕਰਨ ਦੀ ਕਾਰਵਾਈ, ਇਹਨੂੰ CLU ਕਹਿ ਦਿੰਦੇ ਆ, ਉਹਨੂੰ ਤਾਂ 2 ਕਰੋੜ 22 ਲੱਖ ਰੁਪਈਆ ਬੇਸ ਰੇਟ ਪਾਇਆ।
ਜੀ। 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 ਜੀ।
ਅਤੇ ਉਹਦੇ 1 ਇੰਚ ਦੀ ਵਿੱਥ 'ਤੇ ਜਿਹੜਾ ਖੇਤੀ ਕਾਸ਼ਤਕਾਰ ਦਾ ਕਿੱਲਾ ਸ਼ੁਰੂ ਹੋ ਜਾਂਦਾ, ਉਹਦਾ ਬੇਸ ਰੇਟ 24 ਲੱਖ ਰੁਪਇਆ ਪਾਇਆ।
ਜੀ।
ਉਹਦਾ ਹੁਣ 3 ਗੁਣਾ ਕਰਕੇ ਉਹਦਾ ਸਭ 72 ਲੱਖ ਬਣੂਗਾ, ਉਹਦਾ 7 ਕਰੋੜ ਦੇ ਲਗਭਗ ਬਣੂਗਾ। ਇਹ ਫਿਰ ਕਿਸਾਨ ਨਾਲ ਅਨਿਆਂ ਨਹੀਂ ਤਾਂ ਹੋਰ ਕੀ ਆ। ਫਿਰ ਕਹਿ ਰਹੇ ਆ ਵੀ ਅਸੀਂ ਸਮਝਾਉਣ 'ਚ ਨਹੀਂ ਕਾਮਯਾਬ ਹੋਏ ਵੀ ਖੇਤੀ ਜਿਹੜਾ ਨਵਾਂ ਖੇਤੀ ਵਿਕਾਸ ਮਾਡਲ ਹੈ ਵੀ ਉਹ ਕਿਸਾਨਾਂ ਦੇ ਕਿੰਨਾ ਹਿੱਤ 'ਚ ਆ। ਉਹ ਤਾਂ ਹੁਣ ਦਿਸੀ ਜਾਂਦਾ ਉੱਥੇ ਜਾ ਕੇ, ਕਿਸਾਨ ਦਾ ਵਿਚਾਰੇ ਦਾ ਉਹਨੂੰ ਧਰਤੀ ਦੱਖ ਨਹੀਂ ਦੇ ਰਹੀ।
ਵੀ ਉਹਦੇ ਨਾਲ ਜੇ ਕੋਈ ਥੋੜ੍ਹਾ ਬਹੁਤਾ ਫਰਕ ਹੋਵੇ, ਚਲੋ ਇੱਕ ਨੂੰ 2 ਕਰੋੜ ਮਿਲ ਗਿਆ, ਇੱਕ ਨੂੰ 1.5 ਕਰੋੜ ਮਿਲ ਗਿਆ, ਜਾਂ ਕੋਈ 10-5 ਲੱਖ ਦਾ ਕੋਈ 80% ਦਾ ਫਰਕ ਹੈ, ਫਿਰ ਤਾਂ ਉਹ ਹੈਗਾ।
ਕਿਸਾਨਾਂ ਦਾ ਮੇਨ ਇਤਰਾਜ਼ ਵੀ ਲੂਥਰਾ ਸਾਹਿਬ ਇਹੀ ਆ ਕਿ ਇਹਨੂੰ ਠੀਕ ਆ ਤੁਸੀਂ ਕਮਰਸ਼ੀਅਲ ਦੇ ਵਿੱਚ ਪਾਇਆ, ਇਹਦੇ ਤੋਂ ਇਹ ਆਪਣੀ ਕਮਾਈ ਕਰ ਰਹੇ ਨੇ, ਪਰ ਨਾਲ ਹੀ ਜਿਹੜੀ ਕਿਸਾਨ ਦੀ ਜ਼ਮੀਨ ਆ, ਕਿਸਾਨ ਦੇ ਲਈ ਤਾਂ ਉਹ ਵੀ ਕਮਰਸ਼ੀਅਲ ਆ ਨਾ, ਕਿਸਾਨ ਵੀ ਉਹਦੇ ਤੋਂ ਸਰਮਾਇਆ ਜਿੰਨਾ ਕੁ ਉਹਦੇ ਤੋਂ ਬਣਦਾ ਉਹਦੇ ਨਾਲ ਹੀ ਆਪਦਾ ਪਰਿਵਾਰ ਪਾਲਦਾ।
ਬਿਲਕੁਲ ਜੀ ਬਿਲਕੁਲ। ਹੁਣ ਕਿਸਾਨ ਆ ਜਿਹੜਾ, ਉਹ ਉੱਥੇ ਸਬਜ਼ੀ ਦੀ ਕਾਸ਼ਤ ਕਰਕੇ ਉਹ ਖੁਦ ਵੀ ਉੱਥੇ ਆਪਦੀ ਸ਼ੋਪ ਬਣਾ ਕੇ ਜ਼ਮੀਨ 'ਚ ਵੇਚ ਸਕਦਾ ਗਾ।
ਬਿਲਕੁਲ।
ਉੱਥੇ ਉਹ ਗੰਨੇ ਦੀ ਜੂਸ ਦਾ ਕੋਈ ਛੋਟਾ ਪ੍ਰੋਸੈਸਿੰਗ ਪਲਾਂਟ ਵੀ ਲਾ ਸਕਦਾ, ਕੋਈ ਜੂਸ ਦੀ ਰੇਹੜੀ ਲਾ ਸਕਦਾ। ਹੁਣ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਵੀ ਖੁਦ ਆਪਦੀ ਚੀਜ਼ ਪੈਦਾ ਕਰੋ ਤੇ ਖੁਦ ਵੇਚੋ, ਵੇਚੂ ਕਿੱਥੇ ਜਦੋਂ ਉਹ ਤੋਂ ਉਹਦੀ ਜਿਹੜੀ ਮਾਰਕੀਟਿੰਗ ਵਾਲੀ ਜਗ੍ਹਾ ਹੈ ਉਹ ਤਾਂ ਉਹਦੀ ਖੋਹ ਲਈ ਖੇਤ ਦੇ ਬੰਨੇ 'ਤੇ ਸੀਗੀ ਜਿਹੜੀ।
ਹੂੰ
ਹੁਣ ਉਹ ਕਿਸਾਨ ਨੂੰ ਵੀ ਇਹ ਹੁੰਦਾ ਵੀ ਮੈਂ ਵੀ ਇੱਥੇ ਵਪਾਰ ਕਾਰੋਬਾਰ ਸ਼ੁਰੂ ਕਰਾਂ, ਪਨੀਰੀਆਂ ਵੇਚਾਂ, ਇੱਥੇ ਗੰਨੇ ਦੇ ਗੁੜ ਦਾ ਘਲਾੜਾ ਲਾਵਾਂ, ਕੋਈ ਇੱਥੇ ਮੈਥੋਂ ਵੀ ਕੋਈ ਲੈ ਜਾਊਗਾ।
ਹੂੰ
ਅਤੇ ਪਰ ਉਹ ਸਰਕਾਰ ਦੇ ਜਿਹੜੇ ਅਰਮਾਨ ਸੀਗੇ, ਆਪਦੇ ਕਿਸਾਨਾਂ ਦੇ ਅਰਮਾਨ ਸੀ, ਉਹ ਸਰਕਾਰ ਨੇ ਇਹ ਰੋਲ ਕੇ ਰੱਖਤੇ ਆ।
ਜਿਵੇਂ ਤੁਸੀਂ ਵੀ ਲੇਖ ਲਿਖਿਆ, ਜੇਕਰ ਇਹ ਸੜਕ ਦੀ ਗੱਲ ਕਰੀਏ, ਮੇਨ ਹਾਈਵੇ ਦੀ ਗੱਲ ਕਰੀਏ, ਤਾਂ ਇੱਥੇ ਆਮ ਜਿਹੜੀ ਆਮ ਜ਼ਮੀਨ ਆ ਉਹ ਉਸ ਦਾ ਜਿਹੜਾ ਮੁੱਲ ਆ, ਮੁੱਲ ਦੀ ਗੱਲ, ਕਿਉਂਕਿ ਇਸ ਤੋਂ ਕਈ ਸਾਲ ਪਹਿਲਾਂ ਜਿਹੜਾ ਆਦੇਸ਼ ਯੂਨੀਵਰਸਿਟੀ ਇਸੇ ਸੜਕ ਦੇ ਉੱਪਰ ਬਣਦੀ ਆ। ਆਦੇਸ਼ ਯੂਨੀਵਰਸਿਟੀ ਬਣਨ ਤੋਂ ਬਾਅਦ ਦੇਸ਼ ਯੂਨੀਵਰਸਿਟੀ ਦੇ ਨੇੜਲੀਆਂ ਜ਼ਮੀਨਾਂ 2-2 ਕਰੋੜ ਨੂੰ, 1.5-1.5 ਕਰੋੜ ਨੂੰ ਵਿਕਦੀਆਂ, ਜਦੋਂ ਕਿ 2000 2002-3 ਦੀ ਮੈਂ ਗੱਲ ਜਿਹੜੀ ਆ ਉਹ ਕਰ ਰਿਹਾ। ਅੱਜ ਤਾਂ 20 ਸਾਲ 22 ਸਾਲ ਆਪਾਂ ਉਸ ਤੋਂ ਅੱਗੇ ਫਿਰਦੇ ਹਾਂ। ਤਾਂ ਆਮ ਇੱਕ ਕਿੱਲੇ ਦਾ ਜਿਹੜਾ ਰੇਟ ਆ ਮੇਨ ਸੜਕ ਦੇ ਉੱਤੇ, ਮੇਨ ਹਾਈਵੇ ਦੇ ਉਸ ਦੇ ਉੱਪਰ ਗੱਲ ਕਰਾਂ ਬਠਿੰਡਾ ਜ਼ੀਰਕਪੁਰ ਦੇ ਉੱਪਰ, ਤਾਂ ਕੀ ਰੇਟ ਹੈ?
ਹਾਂਜੀ, ਉਹ ਇਸ ਤਰ੍ਹਾਂ ਜੀ, ਇਹਦੇ ਰੇਟ ਆ ਜਿਹੜਾ ਤਾਂ ਅਸਲੀਅਤ ਰੇਟ ਆ ਉਹ ਤਾਂ 70-80 ਲੱਖ ਕਨਾਲ ਨੂੰ ਪਹੁੰਚਿਆ ਪਿਆ।
ਹੂੰ ਜੀ।
ਅਤੇ ਜਿਹੜੇ ਹੈਗੇ ਆ ਇੱਥੇ ਕਲੈਕਟਰ ਰੇਟ ਬਣਾਏ ਵੇ, ਉਹ ਬਿਲਕੁਲ ਜਿਹੜੇ ਹਕੀਕੀ ਰੇਟਾਂ ਨਾਲ ਮੇਲ ਨਹੀਂ ਖਾਂਦੇ, ਕਿਉਂਕਿ ਹਰ ਕੋਈ ਆਪਦੀ ਉਹ ਫੀਸ ਬਚਾਉਣ ਦਾ ਮਾਰਾ, ਅਤੇ ਜੇ ਉਹ ਸੌਦਾ ਜਿੰਨੇ ਦਾ ਹੁੰਦਾ ਤਾਂ ਉਹ ਤੋਂ ਘੱਟ ਤੋਂ ਘੱਟ ਜਿੰਨਾ ਕਲੈਕਟਰ ਰੇਟ ਮਿਥਿਆ ਹੁੰਦਾ ਉਹ 'ਤੇ ਕਰਾਉਂਦੇ ਆ।
ਜੀ। ਜੀ।
ਉਹ ਤਾਂ ਆਮ ਵੀ ਇੱਕ ਧਾਰਨਾ ਬਣ ਚੁੱਕੀ ਆ ਵੀ ਇਹ ਤਾਂ ਇੱਕ ਸਟੈਂਪ ਡਿਊਟੀ ਇਕੱਠੀ ਕਰਨ ਵਾਸਤੇ ਇੱਕ ਕਲੈਕਟਰ ਰੇਟ ਮਿਥਿਆ ਜਾਂਦਾ ਗਾ, ਜਦੋਂ ਕਿ ਸਰਕਾਰਾਂ ਦਾ ਵਧੀਆ ਪ੍ਰਬੰਧ ਤਾਂ ਕਿਹਾ ਜਾ ਸਕਦਾ ਵੀ ਉਹਦੀ ਜਿਹੜੀ ਅਸਟਾਮ ਡਿਊਟੀ ਆ ਘਟਾ ਲਈ ਜਾਵੇ ਅਤੇ ਜਿਹੜਾ ਰੇਟ ਹੈ ਉਹਨੂੰ ਅਸਲੀਅਤ ਮੁਤਾਬਕ ਕੀਤਾ ਜਾਵੇ। ਪਰ ਜਿਹੜੀ ਆਮ ਜਿਹੜੀ ਲੋਕਾਂ ਦੀ ਸੱਥਾਂ ਦੇ ਵਿੱਚ ਇਹ ਚਰਚਾ ਹੈ, ਉਹਨਾਂ ਦੇ ਅਫਸਰਸ਼ਾਹੀ ਨਹੀਂ ਚਾਹੁੰਦੀ ਵੀ ਜੇ ਇਹ 'ਚ ਗੈਪ ਹੋਊਗਾ ਤਾਂ ਹੀ ਉਹਨਾਂ ਨੂੰ ਫਾਇਦਾ ਬਿਊਰੋਕ੍ਰੇਸੀ ਨੂੰ।
ਤਾਂ ਜਿਹੜਾ ਕਾਨੂੰਨ ਆ, ਕਿਉਂਕਿ ਜ਼ਮੀਨਾਂ ਅਕਵਾਇਰ ਕਰਨ ਦੇ ਲਈ ਕੋਈ ਇੱਕ ਕਾਨੂੰਨ ਸਿਧਾਂਤ ਜਿਹੜੇ ਹੈਗੇ ਆ, ਰੂਲ ਆ, ਉਹ ਵੀ ਹੋਣਗੇ ਕਿ ਜ਼ਮੀਨ ਅਕਵਾਇਰ ਕਰਨ ਤੋਂ ਪਹਿਲਾਂ ਆਹ ਆਹ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਕਿਉਂਕਿ ਸ਼ਾਇਦ ਕੋਰਟ ਕਦੇ ਵੀ ਨਹੀਂ ਚਾਹੂਗੀ ਕਿ ਸਿੱਧੇ ਆ ਕੇ ਕਿਸੇ ਦੀ ਵੀ ਜ਼ਮੀਨ ਤੇ ਤੁਸੀਂ ਜੋ ਮੁੱਲ ਤੁਹਾਨੂੰ ਲੱਗਦਾ ਹੈ ਕਿ ਸਹੀ ਆ ਉਹ ਮੁੱਲ ਦੇ ਕੇ ਉਹਦੀ ਜ਼ਮੀਨ ਨੂੰ ਜਿਵੇਂ ਆਪਾਂ ਧੱਕੇਸ਼ਾਹੀ ਦੇ ਨਾਲ ਕਵਾਂਗੇ ਕਾਬਜ਼ ਹੋ ਜਾਓ, ਕਬਜ਼ਾ ਕਰ ਲਓ। ਜਿਹੜਾ ਕਾਨੂੰਨ ਆ, ਕੋਰਟ ਹੈ, ਲੂਥਰਾ ਸਾਹਿਬ, ਕੋਰਟ ਜਿਹੜੀ ਆ ਉਹ ਕੀ ਕਹਿੰਦੀ ਹੈ, ਕਿਸ ਤਰ੍ਹਾਂ ਦੇ ਨਾਲ ਦੇਖਿਆ ਜਾਵੇ ਜਦੋਂ ਜ਼ਮੀਨ ਅਕਵਾਇਰ ਕਰਨੀ ਹੈ?
ਪਿਛਲੇ ਦਿਨੀ ਆਪਣੇ ਸੀਨੀਅਰ ਜਰਨਲਿਸਟ ਸਰਦਾਰ ਹਮੀਰ ਸਿੰਘ ਹੋਰਾਂ ਦੀ ਵਿਚਾਰ ਚਰਚਾ ਜੋ ਦੱਸ ਚੁੱਕੇ ਆ ਵੀ ਜਿਹੜਾ ਇਹ ਕੋਰਟ ਦਾ ਇੱਕ ਸੁਪਰੀਮ ਕੋਰਟ ਦਾ ਇੱਕ ਜੱਜਮੈਂਟ ਆਈ ਆ ਗਾਜ਼ੀਆਬਾਦ ਜ਼ਿਲ੍ਹੇ ਦੇ ਵਿੱਚ, ਯੂਪੀ ਦੇ ਵਿੱਚ, ਵੀ ਜ਼ਮੀਨ ਦਾ ਭਾਅ ਮਿਥਣ ਸਮੇਂ ਉਹਦਾ ਇਹ ਵੇਖਿਆ ਜਾਣਾ ਬਣਦਾ ਵੀ ਇੱਥੇ ਕੋਈ ਜ਼ਮੀਨ ਦਾ ਭਵਿੱਖ ਕੀ ਹੈ, ਉਹਦੇ ਨੇੜੇ ਕੋਈ ਨੇੜੇ ਭਵਿੱਖ 'ਚ ਉਸ ਜ਼ਮੀਨ ਦੇ ਲਾਗੇ ਕੋਈ ਮਾਰਕੀਟ, ਕੋਈ ਵੱਡਾ ਬਾਜ਼ਾਰ, ਕੋਈ ਟੂਰਿਸਟ ਪਲੇਸ ਬਣ ਤਾਂ ਹੀ ਜਾ ਰਿਹਾ।
ਹੂੰ
ਵੀ ਇਹ ਨਾ ਹੋਵੇ ਵੀ ਇੱਕ ਛੋਟੇ ਕਿਸਾਨ ਤੋਂ ਜ਼ਮੀਨ ਇੱਕ ਜ਼ਮੀਨ ਦੇ ਮੁੱਲ ਲਈ ਜਾਵੇ ਤੇ ਥੋੜ੍ਹੇ ਸਾਲਾਂ 'ਚ ਹੀ ਉੱਥੇ ਜਿਹੜਾ ਉਹ ਬਾਜ਼ਾਰੂ ਸਿਰਜਣਾ ਹੋ ਜੇ ਤੇ ਫਿਰ ਉਹਦੀ ਵਿਚਾਰੇ ਦੀ ਜਿਹੜੀ ਗਜ਼ਾਂ ਦੇ ਭਾਅ ਜ਼ਮੀਨ ਆ ਤੇ ਉਹ ਜਦੋਂ ਵੱਡੇ ਮੁੱਲ ਦੀ ਹੋ ਜੂਗੀ, ਉਹ ਇੱਕ ਆਪਦੇ ਆਪ ਨੂੰ ਠੱਗੀ ਸਮਝੂਗਾ। ਵੀ ਇਹ ਉਸ ਵਿਚਾਰ ਚਰਚਾ ਤੋਂ ਮਿਲੀ ਜਾਣਕਾਰੀ ਅਨੁਸਾਰ ਵੀ ਸੁਪਰੀਮ ਕੋਰਟ ਨੇ ਇੱਕ ਡਾਇਰੈਕਸ਼ਨ ਦਿੱਤੀ ਹੋਈ ਆ ਵੀ ਇਹ ਆਂਕਿਆ ਜਾਵੇ ਵੀ ਜ਼ਮੀਨ ਕਿਹੋ ਜਿਹੇ ਰਸਤੇ ਤੇ ਆ, ਜ਼ਮੀਨ ਦੀ ਕੁਆਲਿਟੀ ਕੀ ਆ, ਜ਼ਮੀਨ ਦਾ ਭਵਿੱਖ ਕੀ ਹੈ। ਹੁਣ ਜੇ ਦੇਖਿਆ ਜਾਵੇ ਤਾਂ ਲਹਿਰਾ ਮੁਹੱਬਤ ਤੇ ਲਹਿਰਾ ਬੇਗਾ ਦੇ ਕੋਲੇ ਜਿੱਥੇ ਜ਼ਮੀਨ ਐਕਵਾਇਰ ਕੀਤੀ ਹੈ, ਇੱਕ ਪਾਸੇ ਤਾਂ ਟੂਰਿਸਟ ਪਲੇਸ ਵੀ ਬਣ ਗਿਆ ਤੇ ਦੂਜੇ ਪਾਸੇ ਉਹ ਲਹਿਰਾ ਮੁਹੱਬਤ ਦੂਜਾ ਥਰਮਲ ਪਲਾਂਟ ਦਾ ਵਿਕਸਿਤ ਬਾਜ਼ਾਰ ਹੈ, ਉਹਦੇ ਨੇੜੇ ਹੀ ਨਾਮੀ ਵਿੱਦਿਅਕ ਅਦਾਰੇ ਆ ਪ੍ਰਾਈਵੇਟ ਖੇਤਰ ਦੇ।
ਬਿਲਕੁਲ ਬਿਲਕੁਲ।
ਉਹ ਤੋਂ 2-3 ਕਿਲੋ 4-5 ਕਿਲੋਮੀਟਰ ਦੀ ਵਿੱਥ ਤੇ ਸ਼ਾਇਦ ਉਹ ਨੇੜੇ ਜਾ ਕੇ ਆਦੇਸ਼ ਯੂਨੀਵਰਸਿਟੀ ਬਠਿੰਡਾ ਆ ਜਾਂਦੀ ਹੈ।
ਹਾਂ, ਪਿੱਛੇ ਬਿਲਕੁਲ ਆਉਂਦੀ ਹੈ।
ਹਾਂ, ਮਾਰਬਲ ਦਾ ਬਾਜ਼ਾਰ ਆ ਗਿਆ। ਤੇ ਇਸ ਲਈ ਇਹ ਸ਼ਹਿਰੀ ਨੁਮਾ ਜ਼ਮੀਨ ਹੈ, ਇਹਦਾ ਜਿਹੜਾ ਭਾਅ ਹੈ ਇਹਦੀਆਂ ਸਾਰੀਆਂ ਹਕੀਕਤਾਂ ਦੇਖ ਕੇ ਮਿਥਿਆ ਜਾਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਵੀ ਸਰਕਾਰ ਇੱਥੇ ਨਾਕਾਮ ਹੁੰਦੀ ਨਜ਼ਰ ਆ ਰਹੀ ਹੈ, ਜਾਂ ਸਰਕਾਰ ਨੂੰ ਜਿਹੜਾ ਨਿਤਿਨ ਗਡਕਰੀ ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਤਲਖੀ ਦੇ ਨਾਲ ਕਿਹਾ ਗਿਆ ਕਿ ਅਸੀਂ ਪ੍ਰੋਜੈਕਟ ਰੱਦ ਕਰਾਂਗੇ, ਸਰਕਾਰ ਉਸ ਤੋਂ ਟਲਣ ਦੀ ਮਾਰੀ ਜਲਦੀ ਦੇ ਵਿੱਚ, ਕਿਉਂਕਿ ਉਹਨਾਂ ਨੇ ਕੋਰਟ ਦੇ ਵਿੱਚ ਵੀ ਕੋਈ ਜਵਾਬ ਦੇਣਾ, ਉਸ ਦੇ ਕਰਕੇ ਉਹ ਜਲਦੀ ਦੇ ਵਿੱਚ ਸ਼ਾਇਦ ਇਹਨਾਂ ਗੱਲਾਂ ਨੂੰ ਅਣਗੌਲਿਆਂ ਕਰ ਰਹੀ ਹੈ?
ਇਹ ਜੀ ਪੰਜਾਬ ਸਰਕਾਰ ਦੇ ਕਾਰਗੁਜ਼ਾਰੀ ਤੇ ਨਿਰਭਰ ਕਰਦਾ। ਪੰਜਾਬ ਸਰਕਾਰ ਇਹਨੂੰ ਕਿਸ ਨਜ਼ਰੀਏ ਨਾਲ ਲੈਂਦੀ ਹੈ। ਜੇ ਤਾਂ ਸਿਰਫ ਉਹਨਾਂ ਨੇ ਕੇਂਦਰ ਦੇ ਜਿਹੜੇ ਫਰਮਾਨ ਆ ਉਹਨਾਂ 'ਤੇ ਹੀ ਫੁੱਲ ਚੜਾਉਣੇ ਆ, ਫਿਰ ਤਾਂ ਸਖਤੀ ਕਰਕੇ ਰੋਕ ਵੀ ਸਕਦੇ ਆ। ਉਦੋਂ ਬਾਅਦ ਇਹ ਮਸਲੇ ਕੋਰਟਾਂ ਜਾਣਗੇ, ਉੱਥੇ ਜਦੋਂ ਆਪਦੇ ਸਮੇਂ ਮਿਆਦ 'ਤੇ ਉਹ ਨਿਬੜਨਗੇ, ਹੋ ਸਕਦਾ ਕਿਸਾਨਾਂ ਨੂੰ ਉਹਨਾਂ ਦਾ ਨਿਆਂ ਮਿਲੂਗਾ।
ਜੀ
ਪਰ ਗੱਲ ਇਹ ਆ ਵੀ ਉਦੋਂ ਨੂੰ ਸਮਾਂ ਬਹੁਤ ਹੋ ਚੁੱਕਿਆ ਹੋਊ। ਜਿਹੜਾ ਅੱਜ ਪੈਸਾ ਕਿਸਾਨਾਂ ਨੂੰ ਮਿਲਿਆ ਉਦੋਂ ਮਿਲੂਗਾ, ਉਦੋਂ ਰੇਟ ਕੀ ਹੋਣਗੇ ਤੇ ਅੱਜ ਕੀ ਹੋਣਗੇ, ਕਿਉਂਕਿ ਮਹਿੰਗਾਈ ਤਾਂ ਬਹੁਤ ਤੇਜ਼ੀ ਨਾਲ ਵੱਧ ਰਹੀ ਆ।
ਬਿਲਕੁਲ ਬਿਲਕੁਲ।
ਤੇ ਦੂਜੀ ਗੱਲ ਆ, ਕਿਸਾਨ ਆ ਜਿਹੜਾ ਵਿਚਾਰਾ, ਉਹ ਜਿਹੜਾ ਅਦਾਲਤੀ ਚਾਰਾਜੋਈ ਦਾ ਖਰਚਾ ਉਹ ਵੀ ਉਹ ਫਿਰ ਉਹਦੇ ਅੱਜ ਸਿਰ ਪਊਗਾ।
ਕਿਸਾਨਾਂ ਦੇ ਨਾਲ ਤੁਸੀਂ ਵੀ ਗੱਲ ਕੀਤੀ ਹੋਣੀ ਹੈ, ਮੈਂ ਵੀ ਕਿਸਾਨਾਂ ਦੇ ਨਾਲ ਗੱਲ ਕੀਤੀ, ਮਤਲਬ ਸ਼ਾਇਦ ਜਿੰਨੇ ਕਿਸਾਨਾਂ ਦੀਆਂ ਜ਼ਮੀਨਾਂ ਆਈਆਂ, ਸ਼ਾਇਦ ਕੋਈ ਕਿਸਾਨ ਨਹੀਂ ਚਾਹੁੰਦਾ ਕਿ ਅਸੀਂ ਭਾਰਤਮਾਲਾ ਨੂੰ ਜ਼ਮੀਨ ਦਿਓ, ਉਹ ਕਹਿੰਦੇ ਅਸੀਂ ਤਾਂ ਆਪਦੀ ਜ਼ਮੀਨ ਆਪ ਵਾਹੁਣੀ, ਅਸੀਂ ਚੰਗੀ ਰੋਟੀ ਖਾਂਦੇ ਹਾਂ, ਖਾਣ ਦਿਓ ਸਾਨੂੰ।
ਹਾਂਜੀ, ਉਹ ਤਾਂ ਕਹਿੰਦੇ ਹੀ ਆ ਕਿਸਾਨ ਤਾਂ, ਜਿੱਥੋਂ ਤਾਈਂ ਜਿੰਨਿਆਂ ਕੁ ਨਾਲ ਮੇਰੀ ਗੱਲ ਹੋਈ ਆ, ਉਹਦੇ ਸਾਨੂੰ ਤਾਂ ਲੋੜ ਹੀ ਨਹੀਂ ਸੀ ਐਡੇ ਪ੍ਰੋਜੈਕਟਾਂ ਦੀ। ਉਹ ਆਂਦੇ ਵੀ ਜਿਹੜਾ ਕਿਹਾ ਜਾਂਦਾ ਵੀ ਇੱਕ ਉਹ ਖੇਤੀ ਕਾਨੂੰਨਾਂ ਬਾਰੇ ਕਹਿੰਦੇ ਵੀ ਕਿਸਾਨ ਨੂੰ ਇੱਕ ਇੰਨੀ ਖੁੱਲ੍ਹ ਦੇ ਦਿਆਂਗੇ ਵੀ ਆਪਦੀ ਜ਼ਮੀਨ ਆਪਦੀ ਜਿਣਸ ਆ ਜਿਹੜੀ ਉਹ ਕਿਤੇ ਵੀ ਲਿਜਾ ਕੇ ਵੇਚ ਸਕੂਗਾ ਕਿਸਾਨ।
ਜੀ।
ਹੁਣ ਕਿਸਾਨਾਂ ਦੇ ਵੀ ਅਸੀਂ ਆਪਦੀ ਬਲਦ ਰੇਹੜੀ 'ਤੇ ਲੈ ਕੇ ਕਿੱਥੋਂ ਦੱਖਣ ਦੇ ਵਿੱਚ ਦੀਆਂ ਸਟੇਟਾਂ 'ਚ ਜਾ ਕੇ ਆਪਦਾ ਉਹ ਕੋਈ ਜਿਣਸ ਜਾਂ ਗੋਭੀ ਵੇਚ ਆਵਾਂਗੇ। ਅਸੀਂ ਤਾਂ ਛੋਟੇ ਕਿਸਾਨ ਆ ਤੇ ਅਸੀਂ ਤਾਂ ਇੱਥੋਂ ਜਿਹੜੀ ਕਾਸ਼ਤ ਕਰਨੀ ਆ ਇੱਥੇ ਮੋੜਾਂ 'ਤੇ ਬੈਠ ਕੇ ਵੇਚਣੀ ਆ, ਸਾਨੂੰ ਤਾਂ ਐਡੀਆਂ ਸੜਕਾਂ ਦੀ ਲੋੜ ਨਹੀਂ। ਉਹ ਕਹਿ ਰਹੇ ਆ ਜਿਨ੍ਹਾਂ ਦੀ ਜ਼ਮੀਨ ਆਈ ਹੈ, ਉਹ ਤਾਂ ਇਸ ਤੋਂ ਮਾਫੀ ਚਾਹੁੰਦੇ ਆ, ਪਰ ਉਹ ਤਾਂ ਦੇ ਵੀ ਸਾਡੇ 'ਤੇ ਪ੍ਰੋਜੈਕਟ ਥੋਪਿਆ ਗਿਆ।
ਕੀ ਹੁਣ ਤੁਸੀਂ ਕੀ ਮੰਨਦੇ ਹੋ ਕਿ ਪੰਜਾਬ ਸਰਕਾਰ ਨੂੰ ਕੀ ਹੋਣਾ ਚਾਹੀਦਾ ਜਾਂ ਕੀ ਕਰਨਾ ਚਾਹੀਦਾ? ਕਿਉਂਕਿ ਜੇਕਰ ਇਸ ਤੋਂ ਪਹਿਲਾਂ ਦੀ ਗੱਲ ਕਰਾਂ ਤਾਂ ਇਹ ਜਿਹੜੀ ਹੁਣ ਸੱਤਾ ਦੇ ਵਿੱਚ ਪਾਰਟੀ ਹੈ, ਹਮੇਸ਼ਾ ਆਪਦੇ ਆਪ ਨੂੰ ਕਿਸਾਨ ਹਿਤੈਸ਼ੀ ਦੱਸਦੇ ਰਹੇ ਨੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਆ। ਕਿਸਾਨੀ ਅੰਦੋਲਨ ਦੀ ਗੱਲ ਕਰਾਂ ਤਾਂ ਉਸ ਵੇਲੇ ਵੀ ਇਹ ਕਹਿੰਦੇ ਰਹੇ ਨੇ ਕਿਸਾਨਾਂ ਦੇ ਹੱਕ ਦੇ ਵਿੱਚ ਆ, ਹਿੱਤ ਦੇ ਵਿੱਚ ਆ। ਤੁਸੀਂ ਕੀ ਮੰਨਦੇ ਹੋ ਕਿ ਪੰਜਾਬ ਸਰਕਾਰ ਦਾ, ਠੀਕ ਹੈ ਕੇਂਦਰ ਸਰਕਾਰ ਕਹਿੰਦੀ ਆ ਜਾਂ ਨਿਤਿਨ ਗਡਕਰੀ ਕਹਿੰਦੇ ਨੇ ਕਿ ਇਹ ਪ੍ਰੋਜੈਕਟ ਪੂਰੇ ਹੋਣੇ ਚਾਹੀਦੇ ਨੇ, ਨਹੀਂ ਅਸੀਂ ਕੈਂਸਲ ਕਰਾਂਗੇ, ਪੰਜਾਬ ਸਰਕਾਰ ਦਾ ਰੋਲ ਕੀ ਮੰਨਦੇ ਹੋ, ਕੀ ਹੋਣਾ ਚਾਹੀਦਾ?
ਪੰਜਾਬ ਸਰਕਾਰ ਨੂੰ ਕੈਬਨਿਟ ਦੀ ਮੀਟਿੰਗ ਬੁਲਾਉਣੀ ਚਾਹੀਦੀ ਹੈ, ਇਹਦੇ 'ਤੇ ਵਿਧਾਨ ਸਭਾ ਦਾ ਇੱਕ ਸਪੈਸ਼ਲ ਇਜਲਾਸ ਬੁਲਾ ਕੇ ਇਹਦੇ 'ਤੇ ਚਰਚਾ ਕਰਵਾਉਣੀ ਚਾਹੀਦੀ ਹੈ। ਜਿਹੜੇ ਕਿ ਇਕੱਲਾ ਇਹ ਦੂਜਾ ਹਲਕਾ ਭੁੱਚੋ ਦੇ ਵਿੱਚ ਨਹੀਂ ਜ਼ਮੀਨ ਅਕਵਾਇਰ ਹੋਈ, ਹੋਰ ਬਹੁਤ ਸਾਰੇ ਹਲਕੇ ਆ ਜਿਹਦੇ ਵਿੱਚੋਂ ਦੀ ਇਹ ਭਾਰਤਮਾਲਾ ਲੰਘ ਰਹੀ ਹੈ। ਲੋਕਾਂ ਦੀ ਚੁਣੀ ਹੋਈ ਸਰਕਾਰ ਨੂੰ ਲੋਕਾਂ ਦੀ ਰਾਏ ਜਾਣਨੀ ਚਾਹੀਦੀ ਹੈ ਵੀ ਇਹ ਵਿਕਾਸ ਕਿਤੇ ਇੱਕ ਪਾਸੜ ਤਾਂ ਨਹੀਂ, ਇੱਕ ਵੱਡੇ ਕਾਰਪੋਰੇਟ ਵਰਗ ਦੀ ਅਜਾਰੇਦਾਰੀ ਨੂੰ ਮਜ਼ਬੂਤ ਕਰਨ ਵਾਸਤੇ ਇੱਕ ਛੋਟੇ ਵਰਗ ਦਾ ਅਸੀਂ ਉਹ ਉਜਾੜਾ ਤਾਂ ਨਹੀਂ ਕਰ ਰਹੇ, ਉਹਨਾਂ ਦਾ ਜ਼ਮੀਨ ਅਕਵਾਇਰ ਕਰਕੇ ਉਹਨਾਂ ਦੇ ਵਸੇਬੇ ਦਾ ਅਸੀਂ ਕੀ ਕਰ ਰਹੇ ਹਾਂ। ਜਿਸ ਤਰ੍ਹਾਂ ਲੈਂਡ ਐਕੁਜੀਸ਼ਨ ਐਕਟ ਹੈ 2013 UPA ਸਰਕਾਰ ਨੇ ਪਾਸ ਕੀਤਾ ਸੀਗਾ, ਉਹਦੇ 'ਤੇ ਬਹਿਸ ਕਰਨੀ ਚਾਹੀਦੀ ਹੈ ਵੀ ਉਹ ਸਟੈਂਡ ਕਰਦਾ ਕਿ ਨਹੀਂ ਕਰਦਾ ਇੱਥੇ।
ਜੀ।
ਉਹ ਪੰਜਾਬ ਵਿਧਾਨ ਸਭਾ ਨੂੰ ਦੇ ਵਿੱਚ ਇਹ ਸਾਰਾ ਮਸਲਾ ਵਿਚਾਰਿਆ ਜਾਣਾ ਚਾਹੀਦਾ।
ਤੁਸੀਂ ਕੀ ਮੰਨਦੇ ਹੋ ਜਿਸ ਤਰ੍ਹਾਂ ਦੇ ਨਾਲ ਕਬਜ਼ਾ ਲਿਆ ਗਿਆ ਪ੍ਰਸ਼ਾਸਨ ਦੇ ਵੱਲੋਂ, ਜਿਸ ਤਰ੍ਹਾਂ ਦੇ ਨਾਲ ਸਰਕਾਰ ਕਿਸਾਨਾਂ ਦੇ ਨਾਲ ਧੱਕਾ ਮੁੱਕੀ ਹੋਈ, ਜਿਸ ਤਰ੍ਹਾਂ ਦੇ ਨਾਲ ਕਿਸਾਨਾਂ ਨੂੰ ਫੜ ਕੇ ਲਿਜਾਇਆ ਗਿਆ, ਕਿਸਾਨ ਤਾਂ ਇਹ ਵੀ ਕਹਿੰਦੇ ਨੇ ਕਿ ਸਾਨੂੰ ਉਸ ਵੇਲੇ ਇਹ ਲੱਗਿਆ ਕਿ ਅਸੀਂ ਕਿਤੇ ਕੋਈ ਅੱਤਵਾਦੀਆਂ ਜਾਂ ਅਸੀਂ ਕਿਤੇ ਕੋਈ ਕਤਲ ਕੀਤਾ। ਕੀ ਲੱਗਦਾ ਕਿ ਇਸ ਤਰ੍ਹਾਂ ਦੇ ਨਾਲ ਕਬਜ਼ਾ ਲੈਣਾ ਜਾਇਜ਼ ਆ? ਕਿਉਂਕਿ ਬਹੁਤੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਹਲੇ ਪੈਸੇ ਵੀ ਨਹੀਂ ਆਏ।
ਮੇਰੀ ਰਾਏ ਹੈਗੀ ਆ ਵੀ ਬਿਲਕੁਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਸਾਨਾਂ ਦੀ ਸਹਿਮਤੀ ਲੈਣੀ ਚਾਹੀਦੀ ਸੀ। ਹੁਣ ਦੋ ਘਟਨਾਵਾਂ 'ਤੇ ਆਪਾਂ ਨਜ਼ਰਸਾਨੀ ਕਰੀਏ। ਇੱਕ ਤਾਂ ਬੀਤੇ ਆਹ 10 ਸਾਲਾਂ 10-15 ਸਾਲ ਪਹਿਲਾਂ ਬਠਿੰਡਾ ਜੀਰਕਪੁਰ ਸੜਕ ਦੇ ਵਿਸਥਾਰ ਵਾਸਤੇ ਜ਼ਮੀਨ ਅਕਵਾਇਰ ਕੀਤੀ ਗਈ।
ਜੀ।
ਬਠਿੰਡਾ ਅੰਮ੍ਰਿਤਸਰ ਜਿਹੜੀ ਨੈਸ਼ਨਲ ਹਾਈਵੇ ਹੈ, ਇਹਦੇ ਵਿਸਥਾਰ ਵਾਸਤੇ ਜ਼ਮੀਨ ਅਕਵਾਇਰ ਕੀਤੀ ਗਈ। ਕੇਂਦਰੀ ਯੂਨੀਵਰਸਿਟੀ ਬਠਿੰਡਾ ਵਾਸਤੇ ਜ਼ਮੀਨ ਅਕਵਾਇਰ ਕੀਤੀ ਗਈ, ਜਿਹਨੂੰ ਘੁੱਦੇ ਪਿੰਡ ਦੀ ਜੂਹ ਦੇ ਵਿੱਚ ਆ।
ਜੀ।
ਵੱਖ-ਵੱਖ ਥਰਮਲ ਪਲਾਂਟਾਂ ਵਾਸਤੇ ਜ਼ਮੀਨ ਅਕਵਾਇਰ ਕੀਤੀ ਗਈ। ਉਹ ਇੱਕ ਵੱਖਰਾ ਵਿਸ਼ਾ ਵੀ ਬਿਜਲੀ ਸਮਝੌਤੇ ਕੀ ਹੋਏ, ਕਿਵੇਂ ਹੋਇਆ, ਉਹ ਇੱਕ ਵੱਖਰਾ ਵਿਸ਼ਾ। ਪਰ ਜਿਹੜੀ ਜ਼ਮੀਨ ਅਕਵਾਇਰ ਕਰਨ ਦਾ ਮੁੱਦਾ ਸੀ ਵੀ ਕੋਈ ਸਰਕਾਰ ਨੂੰ ਕਿਸਾਨਾਂ ਦੇ ਵੱਡੇ ਵਿਰੋਧ ਦਾ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਉਹਨਾਂ ਨੂੰ ਜਿੱਥੋਂ ਤਾਈਂ ਸੀ ਕੀਮਤਾਂ ਨੇੜੇ ਤੇੜੇ ਮਿਲ ਗਈਆਂ, ਸਹਿਮਤ ਹੁੰਦੇ ਸੀਗੇ।
ਸਹਿਮਤ ਹੁੰਦੇ ਸੀਗੇ। ਹੂੰ ਹੂੰ
ਹੁਣ ਕਿਉਂ ਕਿਸਾਨ ਵਿਰੋਧ ਕਰ ਰਹੇ ਆ, ਉਦੋਂ ਕਿਉਂ ਨਹੀਂ ਕੀਤਾ?
ਹੂੰ
ਇਹ ਲੋਕਾਂ ਦੀ ਸਹਿਮਤੀ ਨਾਲ ਹੋਇਆ ਤਾਂ ਸਾਰਾ ਕੁਝ ਉਹ ਨੈਸ਼ਨਲ ਹਾਈਵੇ ਸੜਕਾਂ ਬਣ ਗਈਆਂ, ਕੇਂਦਰੀ ਯੂਨੀਵਰਸਿਟੀ ਬਠਿੰਡਾ ਬਣ ਗਈ, ਥਰਮਲ ਪਲਾਂਟਾਂ ਵਾਸਤੇ ਵੀ ਜ਼ਮੀਨ ਮਿਲ ਗਈ।
ਹੂੰ ਹੂੰ
ਇਹਦੇ ਤੋਂ ਪਿੱਛੇ ਆਪਾਂ ਇੱਕ 45 ਸਾਲ ਪਿੱਛੇ ਚਲੇ ਜਾਈਏ, ਇਹ SYL ਦਾ ਫੈਸਲਾ ਹੋਇਆ ਪੰਜਾਬ ਚੋਂ ਲੰਘਾਉਣ ਦੇ, ਸ਼੍ਰੋਮਣੀ ਅਕਾਲੀ ਦਲ ਨੇ ਉਹ 'ਚ ਮੋਰਚਾ ਲਾ ਲਿਆ।
ਜੀ ਜੀ।
ਉਹ ਉਦੋਂ ਬਾਅਦ ਉਹ ਪੰਜਾਬ ਕਿਸ ਦੌਰ ਵਿੱਚੋਂ ਹੀ ਲੰਘਿਆ। ਜੇ ਉਹਦੇ SYL ਦੀ ਜਗ੍ਹਾ ਜਿਵੇਂ ਕੁਛ ਇੰਜੀਨੀਅਰਾਂ ਦੀ ਰਾਏ ਸੀ, ਇੱਕ ਹੋਰ ਵੱਖਰੀ SYL Sharda Yamuna link ਨਹਿਰ ਬਣਾ ਦੇ, ਸਤਲੁਜ ਯਮੁਨਾ ਲਿੰਕ ਨਹਿਰ ਦੀ ਬਜਾਏ ਹਰਿਆਣਾ ਨੂੰ ਪਾਣੀ ਵੀ ਮਿਲ ਸਕਦਾ ਸੀ ਤੇ ਪੰਜਾਬ ਦੇ ਵਿੱਚ ਇਹ ਹਾਲਾਤ ਖਰਾਬ ਹੋਣੋਂ ਵੀ ਬਚ ਸਕਦੇ ਸੀ। ਇਸ ਲਈ ਇਹਦੇ ਵਾਸਤੇ ਬਹੁਪੱਖੀ ਦੂਜਾ ਅਧਿਐਨ ਕਰਨਾ ਚਾਹੀਦਾ। ਲੋਕਾਂ ਦੀ ਭਾਵਨਾਵਾਂ ਕੀ ਨੇ, ਲੋਕ ਆਪਣੇ ਦੇਸ਼ ਦੇ ਵਾਸੀ ਆ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਹਰ ਹਲਕੇ ਦੇ ਦਾ ਵਿਧਾਇਕ ਉਹਨਾਂ ਦੀ ਰਾਏ ਜਾਣੇ, ਉਹ ਜਿਹੜੀ ਰਾਏ ਆ ਉਹਦਾ ਵਿਧਾਨ ਸਭਾ ਦੇ ਵਿੱਚ ਉਹਦੇ 'ਤੇ ਬਹਿਸ ਮੁਬਾਸੇ ਹੋਣ। ਉਦੋਂ ਬਾਅਦ ਪੰਜਾਬ ਸਰਕਾਰ ਆਪਦੀ ਜ਼ਿੰਮੇਵਾਰੀ, ਆਪਦੇ ਫਰਜ਼ ਨੂੰ ਪਛਾਣੇ ਵੀ ਕੀ ਕਰਨਾ ਚਾਹੀਦਾ। ਉਹ ਮਸਲਾ ਫਿਰ ਸੈਂਟਰ ਦੇ ਸਾਹਮਣੇ ਰੱਖਿਆ ਜਾਵੇ ਜੋ ਬਣਦਾ।
ਜਿਵੇਂ ਗੱਲ ਕਰਦੇ ਨੇ ਕਿਸਾਨ, ਕਹਿੰਦੇ ਨੇ ਕਿ ਜਿਹੜੇ ਇਹ ਕਾਨੂੰਨ ਨੇ ਇਹ ਸਾਡੇ ਹਿੱਤ ਦੇ ਨਹੀਂ। ਕਿਸੇ ਵੇਲੇ ਇਹ ਵੀ ਰਿਹਾ ਕਿ ਕਾਨੂੰਨ ਕਿਸਾਨਾਂ ਦੇ ਹਿੱਤ ਦੇ ਰਹੇ ਆ ਕਿ ਭਈ ਤੁਸੀਂ ਜ਼ਮੀਨ ਐਕਵਾਇਰ ਕਰਨੀ ਆ, ਆਹ ਚੀਜ਼ਾਂ ਧਿਆਨ ਦੇ ਵਿੱਚ ਰੱਖੀਆਂ ਜਾਣ, ਆਹ ਚੀਜ਼ਾਂ ਦੇਖੀਆਂ ਜਾਣ।
ਹਾਂਜੀ, ਜੇ ਹੁਣ ਕਿਸਾਨਾਂ ਦੀ ਸਹਿਮਤੀ ਲਈ ਜਾਵੇ ਤਾਂ ਫਿਰ ਤਾਂ ਕੋਈ ਮਾੜਾ ਨਹੀਂ ਗਾ। ਕਿਸਾਨ ਜਿੱਥੇ ਜ਼ਮੀਨ ਦੇ ਕੇ ਰਾਜੀ ਆ, ਵਿਕਾਸ ਕਹਿੰਦੀ ਆ ਸਰਕਾਰ ਵੀ ਅਸੀਂ ਨਵਾਂ ਵਿਕਾਸ ਮਾਡਲ ਕਰਨਾ ਗਾ, ਉਹਦੀ ਰਚਨਾ ਕਰਨੀ ਆ, ਜ਼ਮੀਨ ਉਹਦੇ ਵਾਸਤੇ ਜ਼ਰੂਰੀ ਹੈ। ਪਰ ਕਿਸਾਨਾਂ ਦੀ ਜਿਹਦੀ ਆਪਾਂ ਜ਼ਮੀਨ ਲੈ ਰਹੇ ਹਾਂ, ਉੱਥੇ ਹੁਣ ਉਹਨੇ ਨਵੇਂ ਥਾਂ ਵਸੇਬਾ ਕਰਨਾ, ਉਹਦਾ ਉਜਾੜਾ ਹੋ ਕੇ ਨਵੇਂ ਸਿਰਿਓਂ ਉਹਦਾ ਇੱਕ ਦੁਬਾਰੇ ਜਨਮ ਵਾਲਾ ਕੰਮ ਹੈ।
ਬਿਲਕੁਲ।
ਉੱਥੇ ਉਹਨੂੰ ਕਿਹੋ ਜਿਹੀ ਸੁਸਾਇਟੀ ਮਿਲਣੀ ਆ, ਕਿਹੋ ਜਿਹੇ ਉੱਥੇ ਸਮਾਜਿਕ ਸੰਬੰਧ ਬਣਨੇ ਆ, ਕਿਹੋ ਜਿਹੇ ਉਹਦੇ ਪੈਰ ਲੱਗਣੇ ਆ, ਤਾਂ ਉਹ ਵੀ ਉਹਦੇ ਹਿੱਤਾਂ ਵੱਲ ਵੀ ਦੇਖਿਆ ਜਾਣਾ ਚਾਹੀਦਾ। ਇਕੱਲਾ ਉਹ ਜ਼ਮੀਨ ਅਕਵਾਇਰ ਕਰਕੇ ਉਹਨੂੰ ਉਠਾਉਣ ਤੱਕ ਨਾ ਦੇਖਿਆ ਜਾਵੇ, ਉਹਦੇ ਗਾਹਾਂ ਵੀ ਕਿਤੇ ਪੈਰ ਲੱਗਣ।
ਜੀ ਲੁੱਧੜ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਮੇਰੇ ਨਾਲ ਸੀਨੀਅਰ ਪੱਤਰਕਾਰ ਗੁਰਦਰਸ਼ਨ ਸਿੰਘ ਲੁੱਦੜ ਹੋਰੀਂ ਸੀ ਕਿ ਕਿਉਂਕਿ ਇਹ ਇੱਕ ਪਹਿਲੂ, ਇਹ ਵੀ ਇੱਕ ਪਹਿਲੂ ਆ ਜਿਹੜਾ ਹਾਲਾਂਕਿ ਲੁਕਿਆ ਹੋਇਆ। ਹਾਲੇ ਤੱਕ ਇਹੀ ਕਿਹਾ ਗਿਆ ਕਿ ਭਾਈ ਕਿਸਾਨਾਂ ਨੂੰ ਮੁਆਵਜ਼ਾ ਜਿਹੜਾ, ਕਿਸਾਨਾਂ ਨੂੰ ਪੈਸੇ ਜਿਹੜੇ ਆ ਉਹ ਪੂਰਨ ਰੂਪ ਦੇ ਵਿੱਚ ਮਿਲ ਚੁੱਕੇ ਨੇ। ਪਿਛਲੇ ਦਿਨਾਂ ਦੀ ਗੱਲ ਕਰਾਂ ਤਾਂ ਲਾਠੀ ਚਾਰਜ ਤਾਂ ਕਿਸਾਨਾਂ ਤੇ ਹੁੰਦਾ, ਕਿਸਾਨਾਂ ਦੀਆਂ ਝੜਪਾਂ ਜਿਹੜੀਆਂ ਹੁੰਦੀਆਂ ਨੇ। ਜਿਸ ਰੋਡ ਦੀ ਅਸੀਂ, ਜਿਸ ਜ਼ਮੀਨ ਦੀ ਅਸੀਂ ਗੱਲ ਕਰ ਰਹੇ ਹਾਂ, ਲਹਿਰਾ ਬੇਗਾ, ਲਹਿਰਾ ਖਾਨਾ, ਲਹਿਰਾ ਮੁਹੱਬਤ ਇਸ ਚੀਜ਼ ਦੀ, ਤਾਂ ਇਹ ਇਸ ਜ਼ਮੀਨ ਦੇ ਉੱਪਰ ਵੀ ਹਾਲੇ ਤੱਕ ਤਣਾਅ ਕਿਸਾਨਾਂ ਦਾ ਇਤਰਾਜ਼ ਜਿਹੜਾ ਉਹ ਜਿਉਂਦਾ ਤਿਉਂ। ਇਤਰਾਜ਼ ਕਿਸਾਨਾਂ ਦੇ ਇਹੋ ਆ ਕਿ ਸਾਨੂੰ ਬਣਦਾ ਹੱਕ, ਜਿੰਨਾ ਸਾਡੀ ਜ਼ਮੀਨ ਦਾ ਹੱਕ ਬਣਦਾ ਆ, ਉਸ ਹਿਸਾਬ ਦੇ ਨਾਲ ਸਾਨੂੰ ਜਿਹੜਾ ਹੱਕ ਉਹ ਦਿੱਤਾ ਜਾਵੇ। ਜਿਸ ਤਰ੍ਹਾਂ ਦੇ ਨਾਲ ਗੱਲਬਾਤ ਲੁੱਧਰ ਸਾਹਿਬ ਨੇ ਵੀ ਕੀਤੀ ਆ ਕਿ ਉਹਨਾਂ ਨੂੰ ਮਹਿਜ਼ ਮੁੱਲ ਜਿਹੜਾ ਦਿੱਤਾ ਜਾ ਰਿਹਾ, ਉਹਨਾਂ ਮੁੱਲ ਇੱਕ ਕਨਾਲ ਦਾ ਜਿੰਨਾ ਉਹਨਾਂ ਨੂੰ ਇੱਕ ਕਿੱਲੇ ਦਾ ਮੁੱਲ ਜਿਹੜਾ ਹੈਗਾ ਉਹ ਦਿੱਤਾ ਜਾ ਰਿਹਾ। ਤਾਂ ਜੁੜੇ ਰਹੋ RMB television ਦੇ ਨਾਲ। ਇਸ ਦੇ ਬਾਬਤ ਟਿੱਪਣੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।